ਅੱਜ ਕੱਲ੍ਹ ਹਰ ਕੋਈ ਰੋਜ਼ੀ ਰੋਟੀ ਕਮਾਉਣ ਲਈ ਵਿਦੇਸ਼ ਦਾ ਰੁਖ ਕਰਦਾ ਹੈ। ਉੱਥੇ ਹੀ ਕਈ ਲੋਕਾਂ ਨਾਲ ਵਿਦੇਸ਼ ਵਿੱਚ ਹਾਦਸੇ ਵਾਪਰ ਜਾਂਦੇ ਨੇ, ਜੋ ਸਦਾ ਲਈ ਦਰਦ ਪਰਿਵਾਰ ਨੂੰ ਦੇ ਜਾਂਦੇ ਨੇ। ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਗੁਰਦਾਸਪੁਰ ਦੇ ਪਿੰਡ ਕੋਟਲੀ ਸੂਰਤ ਮੱਲੀ ਤੋਂ, ਜਿੱਥੋਂ ਦੇ ਇੱਕ ਗਰੀਬ ਪਰਿਵਾਰ ਦਾ ਸਤਾਈ ਸਾਲਾਂ ਗਗਨਦੀਪ ਸਿੰਘ ਰੋਜ਼ੀ ਰੋਟੀ ਕਮਾਉਣ ਲਈ ਇੱਕ ਸਾਲ ਪਹਿਲਾਂ ਸਾਊਦੀ ਅਰਬ ਗਿਆ ਸੀ, ਜਿਸ ਦੀ ਸਵੇਰੇ ਹਾਰਟ ਅਟੈਕ ਕਾਰਨ ਮੌਤ ਹੋ ਗਈ। ਮਾਪਿਆਂ ਦੇ ਚਾਅ ਅਧੂਰੇ ਰਹਿ ਗਏ। ਗਗਨ ਪਿੰਡ ਵਿੱਚ ਭਲਵਾਨ ਵਜੋਂ ਜਾਣਿਆ ਜਾਂਦਾ ਸੀ। ਆਪਣੇ ਇਲਾਕੇ ਅਤੇ ਇਲਾਕੇ ਦੇ ਬਾਹਰ ਆਪਣੀ ਭਲਵਾਨੀ ਦੇ ਜੋਹਰ ਵੀ ਦਿਖਾਇਆ ਕਰਦਾ ਸੀ। ਪਰਿਵਾਰ ਦਾ ਇਕਲੌਤਾ ਸਹਾਰਾ ਸੀ, ਕਿਉਂਕਿ ਤੇਰਾਂ ਸਾਲ ਪਹਿਲਾਂ ਉਸ ਦੇ ਵੱਡੇ ਭਰਾ ਦੀ ਬਿਮਾਰੀ ਕਾਰਨ ਮੌਤ ਹੋ ਗਈ ਸੀ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਗਰੀਬ ਪਰਿਵਾਰ ਹੈ, ਮਹਿਜ਼ ਅੱਧਾ ਕਿੱਲਾ ਖੇਤੀ ਦੇ ਲਈ ਹੈ ਤੇ ਹੁਣ ਲਾਸ਼ ਨੂੰ ਇੱਥੇ ਲਿਆਉਣ ਲਈ ਪਰਿਵਾਰ ਅਸਮਰੱਥ ਹੈ। ਪਰਿਵਾਰ ਵੱਲੋਂ ਸਮਾਜ ਸੇਵੀ ਸੰਸਥਾਵਾਂ ਅਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਪਰਿਵਾਰ ਅੰਤਿਮ ਰਸਮਾਂ ਨਿਭਾ ਸਕੇ।
ਹਾਂਜੀ, ਉਹਨਾਂ ਨੂੰ ਸਾਲ ਹੋ ਗਿਆ ਜੀ ਬਾਹਰ ਗਿਆ ਨੂੰ, ਇੱਕ ਸਾਲ। ਜੂਨ ਦੀ ਪੰਦਰਾਂ ਤਰੀਕ ਨੂੰ ਉਹਦੀ ਫਲੈਟ ਸੀ, ਬਾਹਰ ਗਏ ਨੇ। ਇੱਕ ਸਾਲ ਹੋ ਗਿਆ ਜੂਨ ਦੇ ਮਹੀਨੇ ਦੇ ਵਿੱਚ। ਅਤੇ ਕਹਿੰਦਾ ਸੀ, ਮੈਂ ਇੱਕ ਦਿਨ ਮੇਰੇ ਨਾਲ ਗੱਲਾਂ ਕਰਨ ਡਿਆ ਸੀ, ਮੰਮੀ ਮੈਂ ਇੱਕ ਸਾਲ ਲਾ ਕੇ ਪੂਰਾ ਕਰਕੇ ਫਿਰ ਮੈਂ ਆ ਜਾਣਾ। ਮੈਂ ਕਿਹਾ ਚੱਲ ਹਾਂਜੀ ਪੁੱਤ ਆ ਜਾਈਂ। ਆ ਕੇ ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੇਰਾ ਵਿਆਹ ਕਰਾਂਗੇ, ਨਾਲੇ ਹੋਰ ਕੰਮ ਕਰਦੇ ਕਈ ਕਰਨ ਵਾਲੇ ਉਹ ਕਰਾਂਗੇ। ਅਤੇ ਕਹਿੰਦਾ ਚੱਲ ਮੰਮੀ ਠੀਕ ਆ, ਮੈਂ ਆ ਜਾਊਂਗਾ। ਬਸ ਇਸ ਤਰ੍ਹਾਂ ਹੀ ਕਰਦੇ ਕਰਦੇ ਰੋਜ਼ ਹੀ ਫੋਨ ਕਰਨਾ। ਮੈਂ ਆਖਣਾ ਪੁੱਛਣਾ ਠੀਕ ਠਾਕ, ਕਹਿੰਦਾ ਮੈਂ ਆਖਣਾ ਮੈਂ ਠੀਕ ਆ ਮੰਮੀ, ਮੈਂ ਠੀਕ ਆ, ਤੂੰ ਆਪਣੀ ਦੱਸ ਤੂੰ ਠੀਕ ਆ? ਮੈਂ ਆਖਣਾ ਠੀਕ ਆ। ਬਸ ਇਹੋ ਹੀ ਗੱਲ ਹੋਈ ਆ, ਹੋਰ ਕੋਈ ਗੱਲ ਨਹੀਂ ਹੋਈ। ਰੋਜ਼ ਹੀ ਫੋਨ ਕਰਨਾ ਦੋ ਵਾਰਾਂ, ਦੋਵੇਂ ਵਾਰਾਂ ਆਖਣਾ ਮੈਂ ਠੀਕ ਆ। ਮੈਂ ਗਗਨ ਆਖਣਾ, ਮੈਂ ਕਿਹਾ ਗਗਨਦੀਪ ਠੀਕ ਠਾਕ ਆ? ਆਖਣਾ ਹਾਂ ਮੰਮੀ ਮੈਂ ਠੀਕ ਆ, ਮੈਂ ਠੀਕ ਆ। ਬਸ ਇਹੋ ਕਹਿੰਦਾ ਮੈਂ ਠੀਕ ਆ, ਠੀਕ ਠਾਕ ਹੈ, ਮੈਂ ਕੋਈ ਗੱਲ ਨਹੀਂ, ਮੈਂ ਬਿਲਕੁਲ ਵਧੀਆ, ਮੈਂ ਠੀਕ ਆ। ਇਹੋ ਹੀ ਬਸ ਗੱਲ ਕਰਦੇ ਰਹੇ, ਮੈਂ ਠੀਕ ਹੈ। ਜਦੋਂ ਪੁੱਛਣਾ ਉਦੋਂ ਆਖਣਾ ਮੈਂ ਠੀਕ ਆ।
ਠੀਕ ਠੀਕ ਜੇ ਪੁੱਤ ਤੋਂ ਚਲਾ ਗਿਆ।
ਹਾਂਜੀ, ਮੈਂ ਠੀਕ ਆ। ਫਿਰ ਸਾਡੇ ਨਾਲ ਜਿੱਦਣ ਗੱਲ ਕੀਤੀ ਉਹਨੇ, ਉੱਦਣ ਆਂਦਾ ਵੀ ਮੰਮੀ ਮੈਂ ਠੀਕ ਨਹੀਂ ਗਾ। ਮੈਂ ਕਿਹਾ ਤੈਨੂੰ ਕੀ ਹੋਇਆ ਵਾ? ਕਹਿੰਦਾ ਮੈਨੂੰ ਉਲਟੀਆਂ ਆਉਂਦੀਆਂ ਨੇ ਅਤੇ ਨਾਲੇ ਮੇਰੇ ਸਿਰ ਨੂੰ ਕੁਛ ਹੋਈ ਜਾਂਦਾ ਵਾ। ਅਤੇ ਮੈਂ ਕਿਹਾ ਤੂੰ ਦਵਾਈ ਨਹੀਂ ਆਂਦੀ? ਕਹਿੰਦਾ ਮੈਂ ਦਵਾਈ ਆਂਦੀ ਆ ਅਤੇ ਦਵਾਈ ਨਾਲ ਮੈਨੂੰ ਫਰਕ ਨਹੀਂ ਪੈਣ ਡਿਆ, ਨਹੀਂ ਫਰਕ ਆਂਦਾ। ਮੁੜ ਕੇ ਫੇਰ ਅਸੀਂ ਪੁੱਛਿਆ, ਮੈਂ ਪਿਆ ਫਰਕ? ਕਹਿੰਦਾ ਨਹੀਂ ਮੰਮੀ ਨਹੀਂ ਪਿਆ ਫਰਕ। ਮੈਂ ਕਿਹਾ ਪੁੱਤ ਹੋਰ ਬਦਲ ਕੇ ਦਵਾਈ ਲਿਆਓ ਜਾ ਕੇ। ਅਤੇ ਕਹਿੰਦਾ ਚੱਲ ਠੀਕ ਹੈ ਮੰਮੀ ਜਾਂਦਾ ਵਾ। ਮੁੜ ਕੇ ਉਹ ਜਾ ਕੇ ਪਟਰੇ ਗਿਆ ਵਾ ਨਾ ਲੈ ਗਏ ਇੱਥੋਂ ਹਸਪਤਾਲ ਲੈ ਗਏ ਆ। ਮੁੜ ਕੇ ਫਿਰ ਸਾਡੇ ਨਾਲ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ, ਗੱਲ ਹੀ ਨਹੀਂ ਕੀਤੀ।
ਮਾਤਾ, ਬੁਢਾਪੇ ਦਾ ਇੱਕੋ ਸਹਾਰਾ ਸੀ ਤੁਹਾਡਾ, ਚਲਾ ਗਿਆ।
ਹਾਂਜੀ ਹਾਂਜੀ ਹਾਂਜੀ।
ਚਲਾ ਗਿਆ ਸਾਥ ਛੱਡ।
ਚਲਿਆ ਗਿਆ, ਸਾਥ ਛੱਡ ਗਿਆ ਸਾਡਾ।
ਬੜੀ ਜ਼ਿੰਦਗੀ ਔਖੀ, ਕਿੱਦਾਂ ਕੱਟੋਗੇ ਜ਼ਿੰਦਗੀ?
ਅੱਛਾ, ਕੀ ਕਰਨਾ ਫਿਰ ਹੁਣ ਅਸੀਂ? ਇੱਦਾਂ ਹੀ ਕੱਟਣੀ ਪੈਣੀ ਆ, ਰੋਂਦਿਆਂ ਕਲਾਉਂਦਿਆਂ ਨੂੰ ਕੱਟਣੀ ਪੈਣੀ ਹੈ। ਕਿੱਦਾਂ ਕੱਟਣੀ ਫਿਰ? ਉਹ ਰੱਬ ਦਾ ਭਾਣਾ ਮੰਨਣਾ ਪੈਣਾ ਵਾ। ਰੋਂਦਿਆਂ ਕਲਾਉਂਦਿਆਂ ਦੀ ਸਾਡੀ ਜ਼ਿੰਦਗੀ ਜਿਹੜੀ ਇਸ ਤਰ੍ਹਾਂ ਹੀ ਅਸੀਂ ਕੱਟਣੀ ਆ ਹੁਣ, ਕੀ ਕਰੀਏ?
ਬਹੁਤ ਸਾਰੇ ਲੋਕੀ ਤੁਹਾਨੂੰ ਵੇਖਦੇ ਵੀ ਪਏ, ਸੁਣਦੇ ਵੀ ਪਏ, ਕੀ ਅਪੀਲ ਕੀ ਕਰਦੇ ਹੋ, ਕੀ ਮਦਦ ਕਿੱਦਾਂ ਦੀ ਚਾਹੁੰਦੇ ਹੋ?
ਹਾਂਜੀ। ਸਾਨੂੰ ਸਾਡੀ ਮਦਦ ਇਹੋ ਹੀ ਆ ਵੀ ਸਾਡਾ ਬੇਟਾ ਸਾਨੂੰ ਵਾਪਸ ਦੇ ਦਿਓ ਤੇ ਅਸੀਂ ਉਹਦਾ ਮੂੰਹ ਵੇਖ ਲਈਏ, ਕੋਈ ਰਸਮ ਕਰ ਲਈਏ, ਕੋਈ ਉਹਦਾ ਵੇਖ ਜਾਂਚ ਲਈਏ, ਜੋ ਵੀ ਸ਼ਿਕਾਰ ਕਰਨਾ ਕਰ ਲਈਏ ਅਸੀਂ। ਉਸ ਤਰ੍ਹਾਂ ਤੇ ਸਾਡੇ ਕੋਲ ਨੇ ਆਉਣਾ ਨਹੀਂ ਹੈ। ਤੇ ਸਰਕਾਰ ਸਾਡੀ ਡੈੱਡ ਬੋਡੀ ਦੇ ਦੇਣ ਬੱਚੇ ਦੀ, ਤੇ ਅਸੀਂ ਉਹਨੂੰ ਵੇਖ ਲਈਏ।
ਮਾਂ ਦੇ ਚਾਅ ਰਹਿ ਗਏ ਪੂਰੇ? ਨਹੀਂ ਹੋਏ, ਕੋਈ ਪੂਰਾ ਨਹੀਂ ਹੋਇਆ ਚਾਅ।
ਨਹੀਂ ਹੋਇਆ, ਕੋਈ ਨਹੀਂ ਪੂਰਾ ਹੋਇਆ। ਸਾਰੇ ਹੀ ਚਾਰ ਹੈਗੇ, ਕੋਈ ਪੂਰਾ ਨਹੀਂ ਹੋਇਆ। ਜਿੱਦਣ ਉਹਨਾਂ ਨੇ ਦੱਸ ਦਿੱਤਾ ਸੀ ਉੱਦਣ ਦਾ ਹੀ ਪਤਾ ਨਹੀਂ ਸਾਨੂੰ। ਕੱਲ੍ਹ ਜਦੋਂ ਦੱਸ ਦਿੱਤਾ ਸੀ ਉੱਦਣ ਦੇ ਬਸ ਸਾਡੇ ਨਾਲ ਸਾਡੀ ਹਾਲਾਤ ਵੇਖ ਲਓ ਵੀ ਕਿਸ ਤਰ੍ਹਾਂ ਦੀ ਆ ਟਾਈਮ ਦੇ ਵਿੱਚ। ਹੁਣ ਗਾੜੀ ਸਾਡੀ ਹਾਲਾਤ ਪਤਾ ਨਹੀਂ ਵੀ ਇਹ ਤੋਂ ਵੀ ਮਾੜੀ ਹੋਣੀ ਹੈ ਕਿ ਚੰਗੀ ਹੋਣੀ ਆ, ਸਾਨੂੰ ਕੋਈ ਪਤਾ ਨਹੀਂ ਇਹ ਗੱਲ ਦਾ। ਇਸ ਗੱਲ ਦਾ ਸਾਨੂੰ ਕੋਈ ਭਰੋਸਾ ਨਹੀਂ ਹੈਗਾ ਵੀ ਇਹ ਤੋਂ ਵੀ ਮਾੜੀ ਨਹੀਂ ਸਾਡੀ ਹੋ ਜਾਣੀ।
ਗਾਡਰ ਜਿੱਡਾ ਪੁੱਤ ਸੀ, ਘੋੜੇ ਜਿੱਡਾ ਪੁੱਤ ਹੈ ਨਾ।
ਬਹੁਤ ਵਧੀਆ, ਬਹੁਤ ਵਧੀਆ। ਸੱਤ ਫੁੱਟ ਜਵਾਨ ਹੀ ਕਿਤੇ। ਮੈਂ ਉਹਦੀ ਕੱਛ ਚ ਆਉਂਦੀ ਹੁੰਦੀ ਆ ਏਦਾਂ ਜਵਾਨੀ। ਮੈਨੂੰ ਘੁੱਟ ਘੁੱਟ ਜੱਫੀਆਂ ਪਾਉਂਦਾ ਹੁੰਦਾ ਸੀ, ਮੰਮੀ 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 ਕਰਦਾ। ਕੱਲ੍ਹ ਦਾ ਮੈਨੂੰ ਕਿਸੇ ਨੇ ਨਹੀਂ ਕਿਹਾ ਮੰਮੀ, ਕੱਲ੍ਹ ਦਾ ਕਿਸੇ ਨੇ ਨਹੀਂ ਆਖਿਆ, ਕੱਲ੍ਹ ਦਾ ਕਿਸੇ ਨੇ ਆਵਾਜ਼ ਨਹੀਂ ਮਾਰੀ ਮੰਮੀ ਕਹਿ ਕੇ ਆਵਾਜ਼ ਨਹੀਂ ਦਿੱਤੀ।
ਵਾਜਾਂ ਮਾਰਨ ਲਈ ਚਲ ਗਿਆ ਮਾਂ ਉਹ।
ਉਹਨੇ ਆਵਾਜ਼ ਕਿੱਥੋਂ ਦੇਣੀ ਮੈਨੂੰ? ਰੋਜ਼ ਪੁੱਛਣਾ, ਰੋਟੀ ਖਾਧੀ ਮੰਮੀ? ਫਿਰ ਮੰਮੀ ਰੋਟੀ ਖਾਧੀ? ਇਹ ਕਿਹੜਾ ਖਾਧੀ ਆ, ਇਹੋ ਆਖਣਾ ਖਾਧੀ ਆ, ਖਾ ਲਈ ਆ, ਬਣਾਈ ਆ, ਕੀ ਬਣਾਇਆ ਹੈ? ਅਸੀਂ ਜੋ ਵੀ ਦਾਲ ਸਬਜ਼ੀ ਬਣਾਈ ਹੋਣੀ, ਇਹਨੂੰ ਦੱਸਣਾ ਵੀ ਅਸੀਂ ਆਹ ਬਣਾਇਆ ਵਾ, ਇਹਦੇ ਨਾਲ ਰੋਟੀ ਖਾਣ ਲੱਗੇ ਆ। ਬਸ ਇਹੋ ਆਖਣਾ, ਮੰਮੀ ਆਪਣੀ ਸਿਹਤ ਦਾ ਖਿਆਲ ਰੱਖਿਓ, ਆਪਣੀ ਸਿਹਤ ਦਾ ਖਿਆਲ ਰੱਖਿਓ। ਪਰ ਸਾਨੂੰ ਨਹੀਂ ਪਤਾ ਇਹਦੀ ਸਿਹਤ ਖਰਾਬ ਹੋ ਜਾਣੀ ਹੈ। ਸਾਡੀ ਤੇ ਹੁਣ ਇਹੋ ਹੀ ਮੰਗ ਹੈ, ਹੱਥ ਜੋੜ ਕੇ ਮੇਰਾ ਪੁੱਤ ਵਾਪਸ ਆ ਜਾਏ, ਇਹੋ ਹੀ ਮੰਗ ਹੈ ਬਸ।
ਕਾਰੋਬਾਰ ਕਰਦਾ ਸੀ ਪੁੱਤ?
ਇੱਥੇ ਆਪਣਾ ਘਰ ਦਾ ਮਾੜਾ ਮੋਟਾ ਜਿਹਾ ਹੁੰਦਾ ਕਰੀਏ ਤੇ ਆਪਣੇ ਘਰ।
ਹੋਰ ਇਸ ਤੋਂ ਇਲਾਵਾ?
ਹੋਰ ਲਾਓ ਦੇ ਬਾਹਰ ਇਹੋ ਘੁਲਣ ਘਾਲਣ ਚੱਲ ਜਾਂਦਾ ਕਿਤੇ ਬਾਹਰ ਅੰਦਰ ਕੋਈ ਕੌਡੀ ਜੋ ਘੁਲਣਾ ਕੇ ਖਾੜੇ ਖੂੜੇ ਤੇ ਚੱਲ ਜਾਣਾ, ਇਹੋ ਇਹਨੂੰ ਹੋਰ ਕਰਨਾ ਕੀ। ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਨਾ ਜਾ, ਹੈਂ ਮੈਂ ਬਾਹਰ ਜਾਣਾ ਹੀ ਜਾਣਾ। ਉਹ ਮੈਂ ਕਿਹਾ ਰਹਿਣ ਦੇ, ਨਹੀਂ ਮੈਂ ਜਾਣਾ। ਮੈਂ ਕਿਹਾ ਚੱਲ ਜਾ, ਚੱਲ ਜਾ। ਮੈਂ ਚੱਲ ਗਿਆ ਬਾਹਰ ਜਾ ਕੇ, ਪਰ ਕੁਛ ਨਹੀਂ ਕਰਦਾ, ਕੁਛ ਵੀ ਨਹੀਂ ਹੋਇਆ। ਜੋ ਵੀ ਸਾਡੇ ਮਨ ਦਾ ਸ਼ੌਂਕ ਹੈ ਉਹ ਵੀ ਵਿੱਚ ਦੇ ਵਿੱਚ ਹੀ ਰਹਿ ਗਿਆ। ਜੋ ਮਨ ਦਾ ਸ਼ੌਂਕ ਉਹ ਵੀ
ਜਿੱਦਾਂ ਦੱਸਿਆ ਘੁਲਦਾ ਸੀ ਇੱਥੇ, ਸਰੀਰ ਵੀ ਉਹਦਾ ਚੰਗਾ ਮੈਂ ਵੇਖਿਆ, ਤਾਂ ਘੁਲਣ ਦੇ ਨਾਲ ਗੁਜ਼ਾਰਾ ਨਹੀਂ ਚੱਲਦਾ ਘਰ ਦਾ।
ਚੰਗਾ ਸੋਹਣਾ ਜਵਾਨ ਸੀ, ਪੰਜ ਛੇ ਛੇ ਫੁੱਟ ਜਵਾਨ। ਕੋਲ ਦਾ ਖਰਚ ਫਿਰ ਇਸੇ ਤਰ੍ਹਾਂ ਹੀ ਕੁਝ ਕੁਛ ਆਪ ਉਹਦਾ ਖਾ ਲੈਣਾ, ਕੁਛ ਇੱਦਾਂ ਕਿੰਨਾ ਕੁ ਖਾ ਉਹਦਾ, ਪਰ ਕੁਛ ਨਹੀਂ ਆ।
ਪੈਲੀਆਂ ਪੂਲੀਆਂ ਕਿੰਨੀਆਂ ਆਪਣੀਆਂ?
ਅੱਧਾ ਕਿੱਲਾ।
ਅੱਧੇ ਕਿੱਲੇ ਨਾਲ ਹੁਣ ਆਪਣਾ ਕਿੱਦਾਂ ਬੁਢਾਪਾ ਕੱਟੋ ਕੱਟ ਲਓਗੇ ਅੱਧੇ ਕਿੱਲੇ ਨਾਲ?
ਉਹ ਮਾਲਕ ਕੱਟੂਗਾ, ਹੁਣ ਕੀ ਕਰਨਾ, ਉਹ ਕੱਟੂ ਆਪਣਾ, ਜਿਹਨੇ ਪਾਈ ਉਹ ਕੱਟੂ, ਕੀ ਕਰਨਾ।
ਅੱਛਾ, ਪਤਾ ਕਿੱਦਾਂ ਲੱਗਾ ਸੀ ਪੁੱਤ ਦੀ ਫਿਰ ਇੱਦਾਂ ਮੌਤ ਹੋ ਗਈ?
ਉਹ ਨਹੀਂ, ਪਹਿਲਾਂ ਮੇਰੇ ਨਾਲ ਸ਼ਾਮੀ ਫੋਨ ਕੀਤਾ ਸੀ ਮੈਨੂੰ ਉਹਨੇ, ਅਤੇ ਮੈਂ ਆਂਦਾ ਵੀ ਮੈਂ ਠੀਕ ਨਹੀਂ।
ਗਿਆ ਕਿੱਥੇ ਸੀ? ਹਾਂ।
ਮੈਂ ਕੀ ਹੋਇਆ ਹੈ? ਮੇਰਾ ਸਿਰ ਪਾਟੀ ਜਾਂਦਾ।
ਗਿਆ ਕਿੱਥੇ ਸੀ?
ਹਾਂਜੀ, ਸਾਊਦੀ।
ਗਿਆ ਕਿੱਥੇ ਸੀ? ਸਾਊਦੀ।
ਹਾਂ, ਵੀ ਮੇਰਾ ਸਿਰ ਪਾਟੀ ਜਾਂਦਾ ਵਾ, ਮੈਨੂੰ ਉਲਟੀਆਂ ਆਈ ਜਾਂਦੀਆਂ। ਮੈਂ ਕਿਹਾ ਗੱਡੀ ਉੱਥੇ ਲਾ ਦੇ ਅਤੇ ਜਾ ਕੇ ਦਵਾਈ ਲੈ ਲਾ ਜਾ ਕੇ। ਕਹਿੰਦਾ ਚੰਗਾ। ਜਦੋਂ ਦਵਾਈ ਦਵੂਈ ਜਾ ਕੇ ਲੈ ਕੇ ਅਤੇ ਮੈਂ ਪੁੱਛਿਆ ਮੁੜ ਕੇ, ਮੈਂ ਕਿਹਾ ਕੋਈ ਫਰਕ? ਕਹਿੰਦਾ ਕੁਛ ਨਹੀਂ ਫਰਕ ਪਿਆ। ਮੁੜ ਕੇ ਲੰਮੇ ਪੈ ਗਿਆ, ਕਿਤੇ ਦਿਨੇ ਉੱਠਿਆ ਮਨੇਰੇ, ਉਦੋਂ ਫਿਰ ਉਲਟੀਆਂ ਚਾਲੂ ਹੋ ਗਈਆਂ ਉਹਨੂੰ। ਉਹਨੂੰ ਕਿਤੇ ਅਟੈਕ ਉਦੋਂ ਹੀ ਹੋ ਗਿਆ ਜਦੋਂ ਉਲਟੀਆਂ ਆਈਆਂ ਵਾ। ਉਹ ਮੁੰਡਿਆਂ ਨੇ ਕਿਤੇ ਮਤਲਬ ਗੱਡੀ 'ਚ ਪਾ ਪੂ ਕੇ ਲੈ ਕੇ ਗਏ ਆ ਅਤੇ ਜਾ ਕੇ ਦੂਜਾ ਅਟੈਕ ਫਿਰ ਉੱਥੇ ਹੋ ਗਿਆ। ਮੁੜ ਕੇ ਸਾਨੂੰ ਉਹਨਾਂ ਮੁੰਡਿਆਂ ਮੈਂ ਫੋਨ ਕੀਤਾ, ਮੈਂ ਕਿਹਾ ਪੁੱਤ ਕਿੱਦਾਂ ਵੀਰ ਦਾ? ਕਹਿੰਦੇ ਨਹੀਂ ਵੀਰ ਠੀਕ ਆ। ਮੈਂ ਕਿਹਾ ਹੁਣ ਕਿੱਦਾਂ? ਮੁੜ ਕੇ ਦਸਾਂ ਪੰਦਰਾਂ ਮਿੰਟਾਂ ਬਾਅਦ ਮੈਨੂੰ ਫੋਨ ਕੀਤਾ, ਅੰਕਲ ਜੀ ਸਾਡਾ ਭਰਾ ਸਾਡਾ ਸਾਥ ਛੱਡ ਗਿਆ ਜੀ। ਮੈਂ ਕਿਹਾ ਪੁੱਤ ਤੁਹਾਡਾ ਛੱਡ ਗਿਆ, ਸਾਡਾ ਵੀ ਸਾਥ ਛੱਡਤਾ। ਕੀ ਕਰੀਏ?
ਕੀ ਅਪੀਲ ਕੀ ਕਰਦੇ ਜੇ?
ਅਪੀਲ ਤਾਂ ਅਸੀਂ ਹੱਥ ਜੋੜ ਕੇ ਅਸੀਂ ਹੱਥ ਜੋੜ ਕੇ ਕਰਦੇ ਹਾਂ ਵੀ ਸਾਡੇ ਸਾਡਾ ਪੁੱਤ, ਸਾਡੀ ਡੈਡ ਬੋਡੀ ਲਿਆ ਦਿਓ, ਬਸ ਇੰਨਾ ਕੁ।
ਮਦਦ ਕਿੱਦਾਂ ਦੀ ਮੰਗਦੇ?
ਚਲੋ ਅਸੀਂ ਹੁਣ ਕਿਤੇ ਅੰਤ ਬਾਰੇ ਉਹਦਾ ਮੂੰਹ ਤੇ ਵੇਖ ਲਈਏ ਕਿੱਦਾਂ ਦਾ ਵਾ। ਹੈਂ, ਅਸੀਂ ਉਹਦਾ ਮੂੰਹ ਤੇ ਵੇਖ ਲਈਏ।
ਹੁਣ ਤਾਂ ਅਸੀਂ ਇਹੀ ਅਪੀਲ ਕਰ ਰਹੇ ਹਾਂ, ਸਰਕਾਰ ਨੂੰ ਅਪੀਲ ਕਰ ਰਹੇ ਹਾਂ, ਸਮਾਜ ਸੇਵੀਆਂ ਨੂੰ ਅਪੀਲ ਕਰ ਰਹੇ ਹਾਂ ਕਿ ਇਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਹੋ ਸਕੇ ਲਿਆਂਦੀ ਜਾਵੇ ਅਤੇ ਜੋ ਕਿ ਪਰਿਵਾਰ ਉਹਦਾ ਲਾਸਟ ਵਾਰੀ ਮੂੰਹ ਦੇਖ ਲਏ ਉਹਦਾ, ਜੋ ਬਾਕੀ ਰਹਿੰਦੀਆਂ ਰਸਮਾਂ ਹੀ ਆ ਉਹ ਪੂਰੀਆਂ ਕਰ ਲੈਣ।
ਉਹਨਾਂ ਦੇ ਬੰਦੇ ਆਏ ਕੋਈ ਕੰਪਨੀ ਦੇ? ਅੱਛਾ, ਉਹਨਾਂ ਰਹਿਣ ਬਹਿਣ ਉਹਨਾਂ ਦਿੱਤਾ ਵਾ।
ਬਿਲਕੁਲ, ਜਿੱਦਾਂ ਭਾਜੀ ਦੱਸਿਆ ਇਹਨਾਂ ਨੇ ਕਿ ਅੱਧਾ ਕਿੱਲਾ ਪੈਲੀ, ਬੁਢਾਪਾ ਕਿੱਦਾਂ ਕੱਟਣਗੇ ਹੁਣ?
ਅੱਛਾ, ਰੋਟੀ ਪਾਣੀ?
ਬਹੁਤ ਮੁਸ਼ਕਿਲ ਹੈ ਜੀ, ਬਹੁਤ ਜ਼ਿਆਦਾ ਮੁਸ਼ਕਿਲ ਹੈ। ਇਹ ਤਾਂ ਹੀ ਹੁਣ ਥੋੜ੍ਹਾ ਬਹੁਤਾ ਕਰਕੇ ਇਹਨਾਂ ਦਾ ਜੋ ਵੀ ਹੁੰਦੀ ਹੈਲਪ ਕੀਤੀ ਜਾਵੇ ਇਹਨਾਂ ਦੀ।
ਹੂੰ। ਮੈਂ ਵੇਖਿਆ ਛੱਤਾਂ ਵੀ ਡਿੱਗਣ ਵਾਲੀਆਂ ਹੈ ਨਾ ਕਿੰਨਾ।
ਸਭ ਕੁਝ ਜੀ ਤੁਸੀਂ ਬਾਹਰ ਵੀ ਦੇਖਿਆ ਹੋਣਾ ਆ, ਕਰਜ਼ਾ ਚੁੱਕ ਕੇ ਲੜਕੇ ਨੂੰ ਬਾਹਰ ਭੇਜਿਆ, ਅਜੇ ਤੱਕ ਕਰਜ਼ਾ ਨਹੀਂ ਉਤਰਿਆ ਆ।
ਹੂੰ। ਪਰ ਹੁਣ ਇਹਨਾਂ ਦਾ ਬੁਢਾਪਾ ਕੱਟਣਾ ਔਖਾ ਹੋ ਜਾਣਾ ਫਿਰ।
ਬਹੁਤ ਜ਼ਿਆਦਾ ਜੀ, ਬਹੁਤ ਮੁਸ਼ਕਿਲ ਹੈ, ਵੇਖਿਆ ਨਹੀਂ ਜਾ ਰਿਹਾ। ਕੱਲ੍ਹ ਦਾ ਸਾਨੂੰ ਖਬਰ ਪਤਾ ਲੱਗੀ, ਪਰ ਕੱਲ੍ਹ ਦਾ ਦੇਖਿਆ ਨਹੀਂ ਜਾ ਰਿਹਾ।
ਹੂੰ ਹੂੰ।
ਬਾਕੀ ਤੁਸੀਂ ਹਾਲਾਤ ਆਪ ਜਾਣਦੇ ਹੋ ਦੇਖੇ ਹੋਏ ਆ।
ਪੁੱਤ ਨੂੰ ਤੁਸੀਂ ਵੇਖਿਆ ਹੀ ਕਦੀ ਇੱਥੇ ਪਹਿਲੇ?
ਹਾਂਜੀ, ਮੇਰੇ ਕੋਲ ਕੰਮ ਕਰਦਾ ਰਿਹਾ ਪਹਿਲਾਂ ਰੈਸਟੋਰੈਂਟ ਦੇ ਵਿੱਚ।
ਤਾਂ ਕਿੱਦਾਂ ਦਾ ਕਹਿੰਦੇ ਜਿੱਦਾਂ ਬਹੁਤ ਜਵਾਨ ਸੀ, ਭਲਵਾਨ ਸੀ ਮੁੰਡਾ।
ਬਹੁਤ ਵਧੀਆ ਨੇਚਰ ਸੀਗਾ ਮੁੰਡੇ ਦਾ, ਬਹੁਤ ਭਲਵਾਨ ਸੀਗਾ, ਘੁਲਦਾ ਸੀਗਾ, ਬਹੁਤ ਵਧੀਆ ਨੇਚਰ ਸੀਗਾ ਉਹਦਾ।
ਇਹੋ ਜਿਹੇ ਡੇ ਕਰਨ।